ਬਲੈਕ ਕਾਫੀ, ਪਰੌਂਠਾ ਤੇ ਇੱਕ ਬ੍ਰੈਡ ਜੈਮ ਤੇ ਇਹ ਸੈਂਡਵਿਚ ਹੈ ਕੁਛ। ਬਲੈਕ ਕਾਫੀ ਤਾਂ ਮੈਂ ਆਪੇ ਕਰ ਲਈ ਆ। ਮੈਂ ਕਿਹਾ ਬਲੈਕ ਕਾਫੀ ਤਾਂ ਅਸੀਂ ਆਪੇ ਕਰ ਲਈ ਆ। और रविकांत, कैसे हो? मस्त है? अच्छा लग रहा है? सेटल हो गया? हाँ हाँ हाँ, सेटल है। आ जाओ सर। कोई बात नहीं, आ जाओ आ जाओ। ਯੈਲੋ ਕਰ ਦੇਣਾ ਯੈਲੋ। Thank you. ਇਹ ਆਪਣਾ ਪਹਿਲਾਂ ਮੈਡੀਕਲ ਹੋਣਾ ਉੱਥੇ ਜਾਣ ਤੋਂ ਪਹਿਲਾਂ, ਤੇ ਜਿਹੜੀ ਹੈਗੀ ਆ ਸਿਵਲ ਹਸਪੀਟਲ ਤੋਂ ਇੱਕ ਬੰਦਾ ਆਇਆ ਹੋਇਆ ਜਿਹੜਾ ਇੱਧਰਲੀ ਸਾਈਡ ਬੈਠਾ ਹੋਇਆ, ਇਹ ਪ੍ਰੋਪਰ ਚੈੱਕਅਪ ਕਰਦਾ। ਪਹਿਲਾਂ ਆਪਾਂ ਫਾਰਮ ਫਿਲਅਪ ਕਰਨਾ ਹੈ। ਇੱਧਰਲੇ ਪਾਸੇ ਵੀ ਲੱਗੇ ਹੋਏ ਆ ਭਰਨ ਲੋਕੀ, ਤੇ ਇੱਧਰਲੇ ਪਾਸੇ ਪੂਰੀ ਪ੍ਰੋਪਰ ਤਰੀਕੇ ਨਾਲ ਚੈੱਕਅਪ ਕਰਦੇ ਆ। ਆਕਸੀਜਨ ਚੈੱਕ ਕਰਦੇ, ਬੀਪੀ ਚੈੱਕ ਕਰਦੇ ਆ, ਬੀਐਮਆਰ ਚੈੱਕ ਕਰਦੇ ਆ, ਫਿਰ ਜਾ ਕੇ ਅਗਾਂਹ ਕਰਦੇ ਆ ਕਿ ਬੰਦਾ ਸਹੀ ਹੈ, ਫਿੱਟ ਹੈ ਜਾਣ ਲਈ ਕਿ ਨਹੀਂ।
118।
ये सर फिर बंद हो गया यार।
जहाँ रहते हैं आप, जहाँ जहाँ पे रहते हैं।
सर, ये फिर बंद हो गया। ਕਹਿੰਦਾ ਆਕਸੀਜਨ ਜ਼ਿਆਦਾ।
ऑक्सीजन ज़्यादा हो रहा है, 102 हो गया, क्या बात है। दान धर्म कर दीजिएगा जब जरूरत पड़े।
चल जाएगा ना?
हाँ, और डेली करना है।
तो रिलैक्स।
क्या नाम है आपका?
ਮੇਰਾ ਨਾਮ ਇੰਦਰਜੀਤ ਸਿੰਘ। ਇੰਦਰਜੀਤ ਸਿੰਘ। ਕੋਈ ਚੀਜ਼ ਰੈਂਟਲ ਲੈਣੀ ਹੋਈ ਤਾਂ ਇੱਥੋਂ ਮਿਲ ਸਕਦੀ ਹੈ। ਬੂਟ ਵੀ ਹੈ, ਪੋਲ ਵੀ ਹੈ, ਬੈਗ ਵੀ ਹੈ ਔਰ ਜੈਕਟ ਵੀ ਹੈ। ਪੌਂਚੋ ਲੈਣਾ।
Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਵਲੋਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਵਾਂ। ਕੱਲ੍ਹ ਆਪਾਂ ਆ ਗਏ ਸੀ ਜੋਸ਼ੀਮਠ। ਜੋਸ਼ੀਮਠ ਹੈਗਾ ਆਪਣਾ ਬੇਸ ਕੈਂਪ, ਜਿਹੜਾ ਆਪਾਂ ਟਰੈਕ ਕਰਨ ਲੱਗੇ ਆ ਪਾਂਗਰਚੂਲਾ ਤੇ kuari pass trek. ਜਿਹੜਾ ਇਹ ਟਰੈਕ ਕਰਨਾ ਆਪਾਂ ਇੱਕ ਕੰਪਨੀ ਨਾਲ ਕਰਨਾ ਵਾ, ਉਹਦੀ ਗੱਲਬਾਤ ਆਪਾਂ ਰਸਤੇ 'ਚ ਸਾਂਝੀ ਕਰਾਂਗੇ। ਉਹਨਾਂ ਨੇ ਕੀ ਕੀਤਾ, ਆਪਾਂ ਨੂੰ ਜੋਸ਼ੀਮਠ ਤੱਕ ਆਉਣ ਤੱਕ ਉਹਨਾਂ ਨੇ ਜਿਹੜਾ ਖਰਚਾ ਉਹਨਾਂ ਦਾ ਹੀ ਸੀਗਾ। ਆਪਾਂ ਚੱਲੇ ਸੀ ਰਿਸ਼ੀਕੇਸ਼ ਤੋਂ ਕੱਲ੍ਹ ਟੈਂਪੂ ਟਰੈਵਲ 'ਤੇ। ਜਦੋਂ ਇੱਥੇ ਪੁੱਜੇ ਤੇ ਜਿਹੜਾ ਇਹਨਾਂ ਦਾ ਖਾਣ ਪੀਣ ਡਿਨਰ ਰੈਡੀ ਸੀ ਆ, ਉਹ ਖਾਧਾ ਤੇ ਪੈ ਗਏ। ਤੇ ਸਵੇਰੇ ਇਹਨਾਂ ਨੇ ਬ੍ਰੇਕਫਾਸਟ ਵੀ ਦਿੱਤਾ। ਤੇ ਇਸ ਤੋਂ ਇਲਾਵਾ ਇਹਨਾਂ ਨੇ ਪਹਿਲਾਂ ਜਾਣ ਤੋਂ ਪਹਿਲਾਂ ਇੱਕ ਡੈਕਲੇਰੇਸ਼ਨ ਜਿਹੜੀ ਹੁੰਦੀ ਜਿਹ 'ਚ ਜ਼ਿੰਮੇਵਾਰੀ ਸਾਰੀ ਆਪਣੀ ਹੁੰਦੀ ਹੈ, ਉਹ ਲਿੱਤੀ ਤੇ ਇੱਕ ਮੈਡੀਕਲ ਕਰਵਾਇਆ ਕਿ ਬੰਦਾ ਫਿੱਟ ਹੈ, ਜਾ ਸਕਦਾ ਵਾ। ਫਿਰ ਉਹਨਾਂ ਨੇ ਯੈਸ ਕੀਤੀ ਤੇ ਫਿਰ ਆਪਾਂ ਟਰੈਕ 'ਤੇ ਚੱਲੇ ਹਾਂ। ਬਾਕੀ ਜਿਹੜਾ ਇਹ ਰੂਮ ਹੈ, ਇਹ ਸਾਰਾ ਹੋਟਲ ਇਹਨਾਂ ਵੱਲੋਂ ਹੀ ਬੁੱਕ ਕੀਤਾ ਗਿਆ ਸੀ ਆ। ਤੇ ਨਾਲ ਇੱਕ ਮੇਰੇ ਨਾਲ ਦਿੱਲੀ ਦਾ ਬੰਦਾ, ਉਹ ਵੀ ਨਾਲ ਜਾ ਰਿਹਾ ਟਰੈਕ 'ਤੇ। ਵੈਸੇ ਤਾਂ ਇੱਥੇ ਲਗਭਗ ਦਿੱਲੀ ਦੇ ਬੰਦੇ ਜ਼ਿਆਦਾ ਵਾ ਤੇ ਗੁਜਰਾਤ ਦੇ ਵੀ ਆ, ਅਹਿਮਦਾਬਾਦ ਦੇ ਵੀ ਆ ਤੇ ਉੜੀਸਾ ਦੇ ਵੀ ਆ। ਤੇ ਇਹ ਸਾਰਾ ਹੋਟਲ ਉਹਨਾਂ ਵੱਲੋਂ ਹਾਇਰ ਕੀਤਾ ਗਿਆ ਸੀ। ਤੇ ਇੱਥੋਂ ਹੀ ਟੀਮ ਇੱਕ ਗਾਂਹ ਜਾਊਗੀ ਪਾਂਗਰਚੂਲਾ ਤੱਕ। ਪਹਿਲਾਂ ਤਾਂ ਰਸਤੇ ਕਿਤੇ ਬੇਸ ਕੈਂਪ ਉੱਥੇ ਰੁਕਣਗੇ, ਉੱਥੋਂ ਖਾਣ ਪੀਣ ਕਰਨਗੇ, ਫਿਰ ਗਾਂਹ ਆਪਾਂ ਨੂੰ ਪਾਂਗਰਚੂਲਾ ਤੇ kuari pass trek ਕਰਵਾਉਣਗੇ। ਤੇ ਇਹ ਬਾਹਰਲਾ ਦ੍ਰਿਸ਼ ਜੋਸ਼ੀਮਠ ਦਾ ਤੇ ਇੱਧਰਲੇ ਪਾਸੇ ਆਪਣਾ ਖਾਣ ਪੀਣ ਦਾ ਏਰੀਆ। ਤੇ ਰੈਡੀ ਆਪਾਂ ਬੈਗ ਰੈਡੀ ਕਰ ਲਿਆ ਵਾ ਤੇ ਇੱਥੋਂ ਆਪਾਂ ਡਰਾਈਵ ਕਰਨੀ ਹੈ ਤੁਗਾਸੀ ਲਈ। ਤੁਗਾਸੀ ਤੱਕ ਜਾਵਾਂਗੇ, ਕਿਤੇ ਆਪਣਾ ਕਾਰ ਤੇ ਜਾਵਾਂਗੇ ਜਾਂ ਟੈਂਪੂ ਟਰੈਵਲ ਤੇ ਜਾਵਾਂਗੇ ਤੇ ਉੱਥੋਂ ਗਾਂਹ ਫਿਰ ਆਪਾਂ ਟਰੈਕ ਕਰਨਾ ਵਾ ਗੁਲਿੰਗ ਟੋਪ ਦਾ, ਜਿਵੇਂ ਇਹ ਗੱਲ ਕਹਿ ਰਹੇ ਆ। ਤੇ ਬਾਕੀ ਦੀ ਗੱਲਬਾਤ ਆਪਾਂ ਕਰਦੇ ਹਾਂ ਰਸਤੇ 'ਚ।
शूज़ वगैरह सबके पास है ना?
हाँ जी।
Track pant?
हाँ जी है।
और।
ਹੈਲੋ, ਹੁਣੇ ਇੱਥੇ ਇੱਕ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਇਹਨਾਂ ਨੇ ਬਰੀਫਿੰਗ ਕੀਤੀ ਹੈ ਕੀ ਕੀ ਚੀਜ਼ਾਂ ਚਾਹੀਦੀਆਂ ਕੀ ਨਹੀਂ। ਮੀਟਿੰਗ ਰਾਤੀ ਵੀ ਕੀਤੀ ਸੀ, ਪਰ ਡਿਟੇਲ ਵਾਈਜ਼ ਮੀਟਿੰਗ ਇਹਨਾਂ ਨੇ ਹੁਣ ਕੀਤੀ ਹੈ। ਤੇ ਇਹਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਕਿਹੜੀ ਚੀਜ਼ ਕੰਪਲਸਰੀ ਹੈ, ਕਿਵੇਂ ਬੂਟ ਬੰਨ੍ਹਣੇ ਆ, ਕਿਹੜੀ ਟੀ-ਸ਼ਰਟ ਲੈ ਕੇ ਜਾਣੀ ਆ ਮੈਂ, ਕੀ ਕੀ ਚੀਜ਼ ਉੱਥੇ ਨੈਸੈਸਰੀ ਹੈ। ਇਹ ਕੰਪਲਸਰੀ ਚੀਜ਼ਾਂ ਤੁਹਾਨੂੰ ਉਹਨਾਂ ਨੇ ਦੱਸੀਆਂ। ਜਿਵੇਂ ਕਿ ਉਹਨਾਂ ਨੇ ਹੈਡ ਟਾਰਚ ਕਹੀ ਆ ਜ਼ਰੂਰੀ ਹੈ ਕਿਉਂਕਿ ਉੱਥੇ ਲਾਈਟ ਨਹੀਂ ਹੋਣੀ। ਪਾਵਰ ਬੈਂਕ ਹੈ ਉਹ ਵੀ ਜ਼ਰੂਰੀ ਹੈ, ਜੇ ਤੁਸੀਂ ਵੀਡੀਓਗ੍ਰਾਫੀ ਕਰਦੇ ਆ ਤਾਂ ਤੁਹਾਨੂੰ ਪਾਵਰ ਬੈਂਕ ਦੀ ਲੋੜ ਪੈ ਸਕਦੀ ਹੈ। ਈਵਨ ਇਹਨਾਂ ਨੇ ਇਹ ਵੀ ਦੱਸਿਆ ਕਿ ਡਰਾਈ ਫਿਟ ਦੀਆਂ ਦੋ ਤਿੰਨ ਟੀ-ਸ਼ਰਟਾਂ ਹੋਣੀਆਂ ਚਾਹੀਦੀਆਂ, ਟਰੈਕ ਪੈਂਟ ਪ੍ਰੋਪਰ ਹੋਣੀ ਚਾਹੀਦੀ ਹੈ। ਤੇ ਬੂਟ ਬੰਨ੍ਹਣ ਦਾ ਤਰੀਕਾ ਦੱਸਿਆ ਕਿ ਬਟਰਫਲਾਈ ਨੋਟ ਹੋਣੀ ਚਾਹੀਦੀ ਹੈ। ਇਸ ਟਾਈਮ ਆਪਾਂ ਹੈਗੇ ਆ ਜੋਸ਼ੀਮਠ। ਜੋਸ਼ੀਮਠ ਦੀ ਹਾਈਟ ਹੈਗੀ ਆ 1875 ਮੀਟਰ ਤੇ ਆਪਾਂ ਜਾਣਾ ਗੁਲਿੰਗ ਟੋਪ, ਜਿਹਦੀ ਹਾਈਟ ਹੈਗੀ ਆ 2800 ਮੀਟਰ ਕੁਛ। ਤੇ ਤੁਗਾਸੀ ਤੱਕ ਆਪਾਂ ਚੱਲਾਂਗੇ। ਪਹਿਲਾਂ ਗੁਲਿੰਗ ਟੋਪ ਜਿਹੜੀ ਸਟਾਰਟਿੰਗ ਹੋਣੀ ਆ ਉਹ ਤੁਗਾਸੀ ਤੋਂ ਹੋਣੀ ਆ। ਇੱਥੋਂ ਡਰਾਈਵ ਜਿਹੜੀ ਆਪਾਂ 35 ਕਿਲੋਮੀਟਰ ਜਾਂ 25 ਕਿਲੋਮੀਟਰ ਕਰਨੀ ਆ, ਉਹ ਆਪਣਾ ਉੱਥੇ ਪਹੁੰਚ ਕੇ ਹੋ ਜੂਗੀ 2400 ਮੀਟਰ ਤੇ 400 ਮੀਟਰ ਦੀ ਅੱਜ ਦੀ ਐਲੀਵੇਸ਼ਨ ਹੈ। ਤੇ ਇਹਨਾਂ ਨੇ ਕਿਹਾ ਕਿ ਬੈਗ ਵਗੈਰਾ ਆਪਣੇ ਰੱਖੋ ਗੱਡੀ ਦੇ ਵਿੱਚ ਤੇ ਆਪਾਂ ਤੁਗਾਸੀ ਲਈ ਵਧੀਏ। ਗੱਡੀ ਕੱਲ੍ਹ ਵਾਲੀ ਆ, ਜਿਹੜੀ ਗੱਡੀ ਤੇ ਆਪਾਂ ਆਏ ਸੀ ਉਹੀ ਗੱਡੀ ਤੁਗਾਸੀ ਤੱਕ ਜਾਏਗੀ। ਤੇ ਬੈਗ ਕੱਲ੍ਹ ਉੱਪਰ ਰੱਖੇ ਸੀ, ਅੱਜ ਅੰਦਰ ਹੀ ਰੱਖਣੇ ਆ ਤੇ ਜਾ ਰਹੇ ਆ ਆਪਾਂ ਅੰਦਰ। ਪਹਿਲਾਂ ਬਹਿ ਜਾਈਏ, ਬਾਅਦ ਚ ਬੰਦੇ ਆਣਗੇ, ਔਖਾ ਹੋ ਜਾਊਗਾ ਐਂਟਰੈਂਸ ਕਰਨ ਤੇ। ਚੱਲ ਬਈ ਟੱਪ ਜਾ।
ਠੀਕ ਹੈ,
All set.
All set.
तो छड़ी बड़ी करनी है।
<laughs> ਚਲੋ ਬੜੀਆ।
ड्रीम 11 पर जो जीतेगा वो करेगा मजे ही मजे, वो भी अपनी तेज।
ਪੁਆਇੰਟ ਆ ਨਾ ਖਾਣ ਪੀਣ ਵਾਸਤੇ ਇੱਥੇ। ਉੱਪਰ ਤਾਂ ਨਹੀਂ ਹੋਊਗਾ ਮੈਨੂੰ ਲੱਗਦਾ ਨਾ ਖਾਣ ਦਾ, ਇੱਥੇ ਹੀ ਹੈ ਬਸ ਪੁਆਇੰਟ ਇਹ।
क्या नहीं मिलना
ਨਹੀਂ ਹੋਊਗਾ।
हाँ, कहीं कहीं पे तो मिलता है पॉइंट पे।
ਆਪਾਂ ਪਹੁੰਚ ਗਿਆ ਤੁਗਾਸੀ, ਤੇ ਤੁਗਾਸੀ ਤੋਂ ਇੱਥੇ ਇੱਕ ਹਿਸਾਬ ਦਾ ਨਾ ਬਹੁਤ ਜ਼ਿਆਦਾ ਕੰਪਨੀ ਵਾਲੇ ਤੇ ਟਰੈਕਰ ਆਏ ਹੋਏ ਆ। ਕਿਸੇ ਨੇ ਕੁਆਰੀ ਪਾਸ ਕਰਨਾ, ਕਿਸੇ ਨੇ ਪਾਂਗਰਚੂਲਾ ਕਰਨਾ ਵਾ, ਪਰ ਜਾਣਾ ਤੁਗਾਸੀ ਵਿੱਚੋਂ ਜਾਣਾ ਵਾ। ਤੇ ਤੁਗਾਸੀ ਪਿੰਡ ਹੈ ਇੱਕ, ਤੇ ਜਿਹੜਾ ਕਿ ਇਸ ਟਾਈਮ ਹਾਈਟ ਹੈਗੀ ਆ 2400 ਮੀਟਰ। 2400 ਮੀਟਰ ਤੋਂ ਆਪਾਂ ਗੁਲਿੰਗ ਟੋਪ ਜਾਣਾ ਵਾ 2800 ਮੀਟਰ ਤੇ, 400 ਮੀਟਰ ਦਾ ਐਲੀਵੇਸ਼ਨ ਹੈ। ਤੇ ਟੀਮ ਇਕੱਠੀ ਹੋ ਰਹੀ ਹੈ। ਟੀਮ ਇਕੱਠੀ ਹੋਣ ਤੋਂ ਬਾਅਦ ਆਪਾਂ ਇੱਥੋਂ ਚਾਲੇ ਪਾਵਾਂਗੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਕ ਚੋਟੀ ਦਿਖਦੀ ਪਈ ਆ ਵਾਲੀ ਜਿੱਥੇ ਮੇਰਾ ਹੱਥ ਹੈ। ਇਹ ਚੋਟੀ ਦਾ ਨਾਮ ਹੈਗਾ dronagiri parvat. ਤੇ dronagiri parvat ਉਹੀ ਹੈ ਜਿੱਥੋਂ ਆਪਣੇ ਹਨੂਮਾਨ ਜੀ ਜਿਹੜੇ ਹੈਗੇ ਸੀ ਸੰਜੀਵਨੀ ਬੂਟੀ ਲੈ ਕੇ ਗਏ ਸੀ। ਇੱਕ ਰਸਤੇ ਵਿੱਚ ਤੁਹਾਨੂੰ ਇੱਕ ਦਿਖਾਇਆ ਸੀ hunuman shila, ਤੇ ਜਦੋਂ ਪਰਬਤ ਲੈ ਕੇ ਜਾ ਰਹੇ ਸੀ ਕੁਝ ਪਰਬਤ ਦਾ ਟੁਕੜਾ ਉੱਥੇ ਡਿੱਗ ਪਿਆ ਸੀਗਾ, ਤੇ ਉਹਦਾ ਨਾਮ ਜਿਹੜਾ ਹੈਗਾ hunuman shila. ਤੇ ਸੋਹਣਾ ਹੈ ਇੱਥੇ ਰਸ਼ ਪੂਰਾ, ਟਰੈਕਰ ਪੂਰੇ ਆਏ ਹੋਏ ਆ। ਇੱਥੇ ਪੁਆਇੰਟ ਤੇ ਆਪਾਂ ਰੁਕੇ ਆ, ਕੁਝ ਖਾਵਾਂ ਪੀਵਾਂਗੇ। ਆਫਲੋਡਿੰਗ ਲਈ ਵੀ ਇੱਥੇ ਖੱਚਰ ਲੱਗੇ ਹੋਏ, ਜੇ ਕਿਸੇ ਕੋਲ ਸਮਾਨ ਨਹੀਂ ਪਿਕ ਹੁੰਦਾ ਤਾਂ ਇਹ ਇੱਥੇ ਸਮਾਨ ਰੱਖ ਕੇ ਲੈ ਕੇ ਜਾਂਦੇ ਆ ਤੇ ਜਿਹੜਾ ਟਰੈਕ ਆ ਉਹ ਕਰਵਾਉਂਦੇ ਆ। ਹੁਣ ਆਪਾਂ ਪੀਂਦੇ ਆ ਚਾਹ। ਚਾਹ ਇਹ ਨਾਲ ਦੇ ਬੰਦੇ ਕਹਿ ਰਹੇ ਚਾਹ ਪੀਣੀ ਆ, ਮੈਂ ਕਿਹਾ ਮੈਂ ਕੌਫੀ, ਫਿਰ ਮੈਨੂੰ ਅਜੀਬ ਜਿਹਾ ਲੱਗਿਆ ਤੇ ਮੈਂ ਕਿਹਾ ਮੈਂ ਵੀ ਚਾਹ ਪੀ ਲੈਣਾ। ਬਹੁਤ ਟਾਈਮ ਬਾਅਦ ਆਪਾਂ ਚਾਹ ਟੇਸਟ ਕਰਨੀ ਹੈ। ਓਕੇ, ਇਹ hunuman shila ਹੈ। ਆਹ ਵਾਲੀ ਜਿਹੜੀ ਦੇਖ ਰਹੇ ਹੋ ਤੁਸੀਂ ਚੋਟੀ, ਇਹ ਸਾਰੀ hunuman shila ਵਾ। ਤੇ ਜਿਹੜੀ ਆਪਣੇ ਲੈ ਕੇ ਗਏ ਸੀ ਸੰਜੀਵਨੀ ਬੂਟੀ dronagiri parvat ਤੋਂ।
ट्रैकिंग कभी गिर गए ना तो उसमें क्या हो जाता है, कहीं कैसे वैली हो गया। अगर आप सिंपल सा ऐसा पकड़ोगे इसको तो अगर छूट गए तो सीधा ये वैली में चले जाएगा। ओके, तो आपने क्या करना है, सबसे पहले जो हैंड लूप है इसका यूज अच्छे से करना है। और ऐसे ही देखो सिंपल सा। ओके, जैसे आप वॉक कर रहे हैं, आप गिर गए तो ये कम से कम ऐसे ऐसे फंस जाएगा, ऐसा लटक जाएगा आपके हाथ में, ठीक है। और अभी हम एसेंट में देखो क्या होता है, एसेंट
ਇੱਥੇ ਹੁਣ ਇਹਨਾਂ ਨੇ ਇੱਕ ਨਾਰਾ ਲਾਇਆ ਸੀਗਾ। ਨਾਰਾ ਲਾਉਣ ਤੋਂ ਬਾਅਦ ਹੁਣ ਆਪਾਂ ਚੱਲੇ ਹਾਂ ਟਰੈਕ ਲਈ। ਤੁਗਾਸੀ ਪਿੰਡ ਦੇ ਵਿੱਚੋਂ ਲੰਘਾਂਗੇ ਤੇ
लाइन सिंगल लाइन।
ਆਹ ਟਰੈਕ ਸਾਰੇ ਗਰੁੱਪ ਵਾਲੇ ਆ ਤੇ ਲਾਈਨ ਦੇ ਵਿੱਚ ਚੱਲਣ ਲਈ ਕਹਿੰਦੇ ਆ ਜ਼ਿਆਦਾਤਰ।
Single line, single line.
ਇਹ ਬਾਈ ਜੀ ਆਪਣੇ ਟਰੈਕ ਲੀਡਰ ਨੇਗੀ ਜੀ।
Pangarchulla team, Pangarchulla चल।
ਹੁਣ ਆਪਾਂ ਤਗਾਸੀ ਵਿਲੇਜ ਦੇ ਵਿੱਚ ਖੜੇ ਆ। ਲੰਘਦੇ ਲੰਘਦੇ ਆਪਣੀ ਨਿਗਾਹ ਵੱਜੀ ਇਸ ਕੋਠੜੀ ਤੇ। ਇਹ ਹੈਗੀ ਹੈ ਚੱਕੀ, ਆਟਾ ਚੱਕੀ। ਇਹਦੇ ਵਿੱਚ ਨਾ ਪਿੱਛੇ ਜਦੋਂ ਉੱਤੋਂ ਹੁੰਦਾ ਘੁੰਮ ਕੇ ਇੱਥੇ ਲੱਗਾ ਹੁੰਦਾ ਸੀ ਸਿਸਟਮ। ਅਸੀਂ ਲੱਕੜ ਵੇਖ ਰਹੇ ਨਾ, ਘੁੰਮਣ ਵਾਲਾ ਸਿਸਟਮ ਲੱਗਾ ਹੁੰਦਾ ਸੀ ਕਿ ਅੰਦਰ ਘੁੰਮਦੀ ਸੀ ਤੇ ਵੀਟ ਵਗੈਰਾ ਇਹ ਉਦੋਂ ਮਤਲਬ ਕਿ ਰਗੜ ਦਿੰਦੇ। ਜਿਵੇਂ ਆਪਣੇ ਹੁਣ ਮਸ਼ੀਨੀ ਚੱਕੀ ਆ ਗਈ ਆ ਸ਼ਹਿਰਦਾਰੀ ਵਿੱਚ, ਤੇ ਪਹਾੜਾਂ ਦੇ ਵਿੱਚ ਝਰਨੇ ਦੀ ਸਪੀਡ ਨਾਲ ਹੀ ਜਿਹੜਾ ਹੈਗਾ ਸੀ ਆ ਕਣਕ ਨੂੰ ਪਿਸਾਇਆ ਜਾਂਦਾ ਸੀਗਾ ਤੇ ਆਟਾ ਤਿਆਰ ਕੀਤਾ ਜਾਂਦਾ ਸੀਗਾ। ਪਿੱਛੇ ਕੁਝ ਬੰਦੇ ਰਹਿ ਗਏ ਆ ਤੇ ਆਪਣੀ ਟੀਮ ਉਹ ਜਾ ਰਹੀ ਹੈ ਸਾਹਮਣੇ। ਪਹਾੜਾਂ ਦੇ ਵਿੱਚ ਇਦਾਂ ਨੈਚੁਰਲ ਪਾਣੀ ਤੁਹਾਨੂੰ ਮਿਲ ਜਾਂਦਾ ਜੀ, ਤੇ ਇੱਥੋਂ ਆਪਣੀ ਜਿਹੜੀ ਬੋਤਲ ਹੈ ਰੀਫਿਲ ਕਰ ਸਕਦੇ ਆ। ਤੇ ਇਹ ਪਾਣੀ ਪੀਣਾ ਵੀ ਜ਼ਰੂਰੀ ਆ। ਇਹ ਪਾਣੀ ਨਾਲ ਤੁਹਾਨੂੰ ਇਹ ਹੁੰਦਾ ਕਿ ਤੁਸੀਂ ਇੱਥੋਂ ਦੇ ਮਤਲਬ ਕਿ ਢਲ ਜਾਂਦੇ ਆ ਐਨਵਾਇਰਮੈਂਟ ਦੇ ਮੁਤਾਬਿਕ। ਬਾਕੀ ਜਿਹੜਾ ਸਾਹਮਣੇ ਦੇਖ ਰਹੇ ਆ, ਇਹ ਵੀ ਤੋਗਾਸੀ ਵਿਲੇਜ ਹੀ ਆ। ਇਹ ਸੈਕਿੰਡ ਪੁਆਇੰਟ ਆ ਤੋਗਾਸੀ ਦਾ, ਤੇ ਇੱਥੇ ਸਾਰੀ ਟੀਮ ਇਕੱਠੀ ਆ, ਲਾਈਨ ਅਪ ਹੋਈ ਪਈ ਆ। ਤੇ ਉਹ ਆ ਸਾਡਾ track guide, track leader and ਤੇ ਆ ਰਹੇ ਆ ਪਿੱਛੇ ਨੇਗੀ ਜੀ। ਇਹਨਾਂ ਦਾ ਨਾਮ ਨਹੀਂ ਮੈਨੂੰ ਪਤਾ, ਪੁੱਛਦਾ ਇਹਨਾਂ ਦਾ ਨਾਮ ਕੀ ਆ। ਸਰ, ਆਪਕਾ ਨਾਮ ਕਿਆ?
संजय राणा।
ਸੰਜੇ ਰਾਣਾ। ਟਰੈਕ ਗਾਈਡ ਦਾ ਨਾਮ ਹੈਗਾ ਸੰਜੇ ਰਾਣਾ ਜੀ। ਤੇ ਹੁਣ ਆਪਾਂ ਇਹਨਾਂ ਨੂੰ ਅੱਗੇ ਅੱਗੇ ਇਹਨਾਂ ਦੇ ਚੱਲੀ ਜਾਂਦੇ, ਪਿੱਛੇ ਪਿੱਛੇ ਅੱਗੇ ਇਹ ਚੱਲੀ ਜਾਂਦੇ ਆ। ਇੱਥੇ ਹੋਲਟ ਕਰ ਸਕਦੇ ਆ, ਮੈਂ ਰੁਕ ਸਕਦੇ ਹੋ, ਜੇ ਕਿਸੇ ਨੇ ਕੁਝ ਖਾਣਾ ਖਾ ਸਕਦੇ ਹੋ।
नहीं, ये बोल रहा हूँ।
ਰਾਣਾ ਜੀ, ਇਹ ਗੱਲ ਚੱਲਦੀ ਪਈ ਸੀ ਕਿ ਉੱਤਰਾਖੰਡ ਦਾ ਕੋਈ ਵੀ ਟਰੈਕ ਕਰਨਾ, ਉਹਦੀ ਮਨਜ਼ੂਰੀ ਲੈਣੀ ਪੈਂਦੀ ਆ। ਕਿ ਬੰਦਾ ਕੋਈ ਸੋਲੋ ਟਰੈਕ ਕਰਨਾ ਚਾਹੁੰਦਾ ਤੇ ਉਹਨੂੰ ਪਹਿਲਾਂ ਮਨਜ਼ੂਰੀ ਲੈਣੀ ਪਊਗੀ ਤੇ ਉਸ ਤੋਂ ਬਾਅਦ ਹੀ ਆਪਦਾ ਸੋਲੋ ਟਰੈਕ ਕਰ ਸਕਦਾ।
हाँ।
ਤੇ ਸਰ, ਸਾਰੇ ਜਿਹੜੇ ਟਰੈਕ ਇੱਥੇ ਹੈਗੇ, ਉਹਦੀ ਸਾਰੇ ਦੀ ਮਨਜ਼ੂਰੀ ਲੈਣੀ ਪੈਂਦੀ ਕਿ ਕੋਈ ਪਾਰਟਿਕੂਲਰ ਹੈਗਾ ਜਿੱਥੇ ਮਨਜ਼ੂਰੀ ਦੀ ਲੋੜ ਨਹੀਂ ਹੈਗੀ?
नहीं नहीं सर, सारे ट्रैक है ना उनकी मंजूरी होती है, रजिस्ट्रेशन होगा आपका ना।
रजिस्ट्रेशन होता है, ठीक है, उत्तराखंड में?
जी जी।
ठीक है सर।
जैसे आपका ये आपका Pangarchulla ट्रैक है, kuari pass trek मान के चलो, इसका जो रजिस्ट्रेशन होता है आपका कहाँ होता है?
ठीक है जी। ओके।
जोशीमठ होगा में होगा। ओके।
ठीक है।
वैसे आपका कहीं भी कोई भी ट्रैक है जो उसका बेस कैंप होगा वहाँ पे आपका क्या होगा, रजिस्ट्रेशन होगा।
हाँ, ठीक है।
ओके जी।
मान लो सर कोई सोलो करना चाहता है, खुद की कैंपिंग टेंटिंग करना चाहता है, उसके लिए भी मंजूरी लेनी पड़ेगी उसको?
जी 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 जी
तो वही बात कर रहा हूँ मैं।
जी जी सर, उसको भी जी जी जी, वो उसको भी मंजूरी लेनी पड़ेगी वहाँ पे फॉरेस्ट डिपार्टमेंट से।
ठीक ਠੀਕ ਹੈ। ਤੇ ਇਹਦੀ ਫੀਸ ਹੁੰਦੀ ਹੈ ਰਜਿਸਟ੍ਰੇਸ਼ਨ ਦੀ ਕੋਈ?
जी जी जी, फीस होती है उसकी।
ਫੀਸ ਪੇ ਕਰਕੇ ਆਪਦਾ ਕਰ ਸਕਦਾ।
हाँ, तब जा सकता हो।
ਠੀਕ ਹੈ।
जी।
ਤੇ ਇਹ ਤੋਗਾਸੀ ਵਿਲੇਜ ਆਪਾਂ ਹਜੇ ਕ੍ਰੋਸ ਕਰਦੇ ਪਏ ਕਿ ਹੋਰ ਵਿਲੇਜ ਸੀ ਇਹ?
तुगासी से सर।
ਤੋਗਾਸੀ ਸੈਕੰਡ ਪੁਆਇੰਟ।
जी जी जी। इंडिया इधर सारे इधर आइए।
और आगे जाना है?
नहीं, बस यही अपनी कैंप साइट।
यही यही।
बैग को ओपन कर दो अपनी।
आपने बहुत ही इजीली तेज कर दिया, ठीक है। तो क्लैपिंग। अभी हम थोड़ा सा स्ट्रेचिंग करते हैं। आपको पता है कि स्ट्रेचिंग बहुत ही ज़रूरी है, ठीक है। तो जैसे जैसे मैं बोलूँगा, मैं जैसे मूव करूँगा अपनी बॉडी को, आप लोगों को ऐसे ऐसे मूव करना है, ओके। और प्रॉपर स्ट्रेच करना है, गिरना मत।
ये भी करना है।
ये अभी क्या है ना कि आपको शोल्डर अभी पेन नहीं हो रहा है क्योंकि 2 किलोमीटर थे। अब कल चलेंगे ना हम तो उसमें शोल्डर पेन होंगे, तो आपको बहुत रिलैक्स, समझ गए?
हेड मसाज भी करना है गुरुजी?
अभी होगा ना।
कर लेंगे, तेल तो आपके पास है सर जी। नहीं।
हेड भाई, हेड मसाज भी करेंगे, कल करेंगे, आज ही ट्रैक है। ठीक है, आप टर्न हो जाओ।
ऐसा करना है ऐसे। अच्छा, आप मसाज पार्लर खोल लो उधर आके सीख लूंगा।
ਇੱਥੇ ਕੈਂਪ ਦੇ ਵਿੱਚ ਇਹਨਾਂ ਨੇ ਆਹ ਪਾਈਪ ਲਗਾਈ ਹੋਈ ਹੈ ਪਾਣੀ ਭਰਨ ਵਾਸਤੇ। ਜ਼ਿਆਦਾਤਰ ਸਾਰੇ ਇੱਥੋਂ ਹੀ ਪਾਣੀ ਭਰ ਕੇ ਪੀਂਦੇ ਆ ਤੇ ਇਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਇਹ ਪਾਣੀ ਵੱਧ ਤੋਂ ਵੱਧ ਪੀਓ। ਜਿਹੜਾ ਇਹ ਪਾਣੀ ਆ ਤੁਹਾਨੂੰ ਯੂਸ ਹੁੰਦਾ ਵਾ AMS system ਤੋਂ ਬਚਣ ਲਈ। AMS ਹੁੰਦਾ ਵਾ acute mountain sickness. Acute mountain sickness ਤਾਂ ਸਾਰਿਆਂ ਨੂੰ ਪਤਾ ਹੀ ਹੈ ਕੀ ਗੱਲਬਾਤ ਹੈ, ਉਹਦੀ ਗੱਲ ਤੁਹਾਨੂੰ ਦੱਸਦੇ ਹਾਂ ਡਿਟੇਲ 'ਚ। ਜਿਹੜਾ AMS ਕਹਿ ਰਿਹਾ ਸੀ ਤੁਹਾਨੂੰ, ਉਹਦਾ ਮਤਲਬ ਹੈਗਾ ਅਕਿਊਟ ਮਾਊਂਟੇਨ ਸਿਕਨੈਸ। ਇਹ ਕੀ ਹੁੰਦਾ, ਜਦੋਂ ਆਪਾਂ ਟੋਪ 'ਤੇ ਜਾਂਦੇ ਇੱਕੋ ਦਮ, ਹੁਣ ਜਿਵੇਂ ਆਪਾਂ ਜਿਹੜੀ ਆਪਣੀ ਹੈਗੀ ਆ ਮੋਗਾ ਸਿਟੀ, ਉਹ 200 ਮੀਟਰ 'ਤੇ ਆ। ਫਿਰ ਆਪਾਂ ਰਿਸ਼ੀਕੇਸ਼ ਆਏ, ਉੱਥੇ ਹੈਗਾ ਸੀ 1800, 300 ਮੀਟਰ, ਸੋਰੀ 300 ਮੀਟਰ 'ਤੇ ਸੀ। ਫਿਰ ਆਪਾਂ ਆਏ ਇੱਥੇ joshimath, ਇੱਥੇ 1800 ਮੀਟਰ ਹੋ ਗਿਆ। ਹੁਣ ਆਪਾਂ ਖੜ੍ਹੇ ਹਾਂ tugasi ਦੇ ਉੱਤੇ, ਜਿਹੜਾ ਗੁਲਿੰਗ ਪੁਆਇੰਟ ਹੈ, ਇੱਥੇ ਹੈਗਾ 2800 ਮੀਟਰ ਜਾਂ 2700 ਮੀਟਰ। ਇਹ ਹੁੰਦਾ ਕਿ ਹੌਲੀ ਹੌਲੀ ਇੱਕੋਦਮ ਆਪਣਾ ਜਿਹੜਾ ਐਲੀਵੇਸ਼ਨ ਗੇਨ ਕਰਨਾ ਅਤੇ ਜਾਣਾ ਵਾ ਆਪਾਂ ਹੈਗਾ 4700 ਮੀਟਰ ਤੱਕ। ਜੇ ਇੱਕੋਦਮ ਆਪਾਂ ਗੇਨ ਕਰਦੇ ਹਾਂ, ਇੱਕੋਦਮ ਵੱਧਦੇ ਹਾਂ, ਤਾਂ ਆਪਾਂ ਨੂੰ ਮਾਊਂਟੇਨ ਸਿਕਨੈਸ ਹੋ ਸਕਦੀ ਹੈ, ਜਿਵੇਂ ਕਿ ਅਕਿਊਟ ਮਾਊਂਟੇਨ ਸਿਕਨੈਸ, ਹੈਡੇਕ ਹੋਣਾ, ਘਬਰਾਹਟ ਹੋਣਾ, ਸਿਰ ਅਤੇ ਉਲਟੀਆਂ ਆ ਜਾਣੀਆਂ ਅਤੇ ਹੋਰ ਵੀ ਤਰੀਕੇ ਦੀ ਬਿਮਾਰੀ ਆਪਾਂ ਨੂੰ ਲੱਗ ਸਕਦੀ ਹੈ। ਅਤੇ ਇਸ ਕਰਕੇ ਕਦੇ ਵੀ ਜਿਹੜਾ ਹੈਗਾ ਕਿ ਡੀਹਾਈਡਰੇਟ ਨਾ ਹੋ, ਪਾਣੀ ਪੀਂਦੇ ਰਹੋ, ਹਾਈਡਰੇਟ ਰਹੋ ਅਤੇ ਵੱਧ ਤੋਂ ਵੱਧ ਪਾਣੀ ਪੀਓ ਅਤੇ ਹੋ ਸਕਦਾ ਤਾਂ ਐਲੀਵੇਸ਼ਨ ਵੀ ਉਸ ਨਾਲ ਦਿਨ ਬ ਦਿਨ ਚੜ੍ਹਾਓ। ਇੱਕੋਦਮ ਆਪਾਂ ਕਵਰ ਅਪ ਕਰਦੇ ਹਾਂ ਤਾਂ ਦਿੱਕਤ ਆ ਸਕਦੀ ਹੈ। ਅਤੇ ਖਾਣ ਦਾ ਕੋਈ ਨਹੀਂ, ਮੇਨ ਤਾਂ ਗੱਲ ਹੈ ਐਨਰਜੀ ਰਹੇ, ਤੁਹਾਡਾ ਪਾਣੀ ਇਨਟੇਕ ਵਧੀਆ ਰਹੇ। ਹੁਣ ਇਹਨਾਂ ਨੇ ਲੰਚ ਲਗਾਤਾ ਵਾ, ਲੰਚ ਖਾਵਾਂਗੇ ਗੁਲਿੰਗ ਟੋਪ 'ਤੇ ਅਤੇ ਉਸ ਤੋਂ ਬਾਅਦ ਦੇਖਦੇ ਹਾਂ ਕੀ ਕਰਾਉਂਦੇ ਇਹ। ਐਕਸਰਸਾਈਜ਼ ਵੀ ਇਹਨਾਂ ਨੇ ਵਿੱਚ ਕਰਵਾ ਦਿੱਤੀ ਹੈ। ਲੰਚ ਲੱਗ ਗਿਆ ਸੀ, ਇੱਦਾਂ ਲਾਉਂਦੇ ਟੇਬਲ 'ਤੇ। ਠੀਕ ਹੈ, ਸਾਰੇ ਸਰ ਮਤਲਬ ਕਿ ਸੈਲਫ ਸਰਵਿਸ ਹੀ ਆ ਆਪਣੀ। ਅਤੇ ਚਾਵਲ ਹੈ, ਦਾਲ ਹੈ, ਪਾਪੜ ਹੈ ਅਤੇ ਅਚਾਰ ਹੈ। ਅਚਾਰ ਆਪਾਂ ਖਾਣਾ ਨਹੀਂ। ਆ ਜਾਓ, ਬੈਠ ਜਾਓ। ਕਿੱਧਰ ਬੈਠਣਾ ਹੈ? ਠੀਕ ਹੈ, ਠੀਕ ਰਹਾ।
खाना दिखा रहा है।
ਹਾਂ, ਤੇਰਾ ਵੀ ਦੁਬਾਰਾ ਕਰਨਾ ਪੈਣਾ ਲੱਗਦਾ, ਜ਼ਿਆਦਾ ਆ ਗਈ ਆਕਸੀਜਨ।
ज्यादा आ गई ऑक्सीजन।
ਕਿੱਦਾਂ ਨਾ ਇਹ ਯਾਰ ਘੈਂਟ ਆ।
tugasi village ਆ ਗਏ ਆਪਾਂ, ਗੁੱਲਿੰਗ ਟੋਪ ਤੋਂ ਥੱਲੇ ਆ ਗਏ ਆ ਟਰੈਕ ਕਰਦੇ ਕਰਦੇ। ਇਹ ਆਏ ਆਪਾਂ ਇਸ ਕਰਕੇ ਆ, ਕਹਿੰਦੇ ਉੱਥੇ ਬੋਰ ਹੋ ਰਹੇ ਸੀ, ਟਾਈਮ ਬਹੁਤ ਪਿਆ ਸੀ ਆ। ਟਾਈਮ ਤੋਂ ਪਹਿਲਾਂ ਹੀ ਆਪਾਂ ਨੂੰ ਉਹਨਾਂ ਨੇ ਪਹੁੰਚਾਤਾ ਤੇ ਅਸੀਂ ਕੁਛ ਮਾੜਾ ਮੋਟਾ ਖਾਧਾ, ਉਹਨਾਂ ਨੇ ਬਰੀਫਿੰਗ ਥੋੜ੍ਹੀ ਜਿਹੀ ਕੀਤੀ ਤੇ ਸ਼ਾਮ ਨੂੰ ਸਨੈਕਸ ਤੇ ਚਾਹ ਦਿੱਤੀ ਤੇ ਇਸ ਤੋਂ ਇਲਾਵਾ ਥੋੜ੍ਹੀ ਮੋਟੀ ਚੈੱਕਅਪ ਜਿਹੜਾ ਕਰਨਾ ਉਹਨਾਂ ਨੇ ਕੰਪਨੀਆਂ ਨੇ ਉਹ ਕੀਤਾ। ਪਰ ਅੱਜ ਆਪਾਂ ਖੁਲਾਰਾ ਪਹੁੰਚ ਸਕਦੇ ਸੀ, ਪਰ ਕੀ ਕਰੀਏ, ਇਹਨਾਂ ਨਾਲ ਜਿਹੜੇ ਬੰਦੇ ਨਵੇਂ ਆਏ ਉਹਨਾਂ ਨੂੰ ਮਤਲਬ ਕਿ ਇਹ ਹੁੰਦਾ ਕਿ ਜਿਹੜਾ ਉਹਨਾਂ ਨੂੰ ਪੂਰਾ ਤਰ੍ਹਾਂ ਢਾਲਦੀ ਹੈ ਇਸ ਇਨਵਾਇਰਮੈਂਟ ਮੁਤਾਬਕ ਕਿ ਕਿਸੇ ਪ੍ਰਕਾਰ ਦੀ ASM system ਨਾ ਆਵੇ, ਦਿੱਕਤ ਨਾ ਆਵੇ ਮੀਨਸ ਕਹਿਣ ਦਾ। ਤੇ ਹੁਣ ਆਪਾਂ ਇੱਥੇ ਆਏ ਹਾਂ ਥੱਲੇ tugasi ਕੁਝ ਖਾਣ ਪੀਣ ਵਾਸਤੇ ਤੇ ਇਹ ਮੇਰੇ ਨਾਲ ਦੇ ਗਰੁੱਪ ਵਾਲੇ ਟੈਂਟ ਵਾਲੇ, ਅਸੀਂ ਇਕੱਠੇ ਹੀ ਇੱਥੇ ਚੜ੍ਹ ਕੇ ਆਏ ਹਾਂ, ਤੁਰ ਮਤਲਬ ਕਿ ਟਰੈਕ ਕਰਕੇ ਆਏ ਹਾਂ। ਤੇ ਇੱਧਰ ਪਾਸੇ ਸ਼ਾਮ ਦਾ ਵਿਊ ਹੈ tugasi ਵਿਲੇਜ ਤੋਂ ਪਰਬਤ ਦਾ। ਇੱਥੇ ਤਾਂ ਪਏ ਕੱਪੜੇ ਤੇ ਸਾਹਮਣੇ ਪਰਬਤ ਤੇ ਇੱਧਰ ਹੈਗਾ dronagiri parvat, ਹੁਣ ਲੁਕਿਆ ਹੋਇਆ ਥੋੜਾ ਜਿਹਾ ਆ ਰਿਹਾ।
नीचे इसका दूसरा भरता है। टॉफी में निकला होगा। हाँ, टॉफी है।
ਟੌਫੀ ਚ ਨਿਕਲਿਆ ਹੋਊਗਾ ਇਹ। ਟੌਫੀ ਮੈਂ ਆਇਆ।
नहीं।
ਹਾਂ।
माला माल तो एक।
माला माछू क्या है वो?
ਚੀਜ਼ ਹੋਣੀ ਆ।
माला मा कहाँ है वो? खाने का चीज है।
ਉਹ ਖਾਣ ਵਾਲੀ ਚੀਜ਼ ਜਿਵੇਂ ਨਿਕਲਦੇ ਨਹੀਂ ਹੁੰਦੇ ਵਿੱਚੋਂ, ਉਵੇਂ ਆ।
चिप्स का पैकेट में।
ਹਾਂ ਹਾਂ, ਉਵੇਂ ਆ।
टाइप जो निकलते हैं ना।
ਚਲੋ, ਆਹ ਵਿਲੇਜ ਆ।
वो लोग बोल रहे गुल्लू देखिए।
ਹੁਣ ਆਪਾਂ ਡਿਨਰ ਵਗੈਰਾ ਕਰ ਲਿਆ ਜੀ ਤੇ ਸੌਣ ਦੀ ਤਿਆਰੀ ਹੈ ਤੇ ਟੈਂਟ ਵਿੱਚ ਆਪਾਂ ਆ ਚੁੱਕੇ ਆ ਤੇ ਲਾਈਟਾਂ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਕਿ ਅੰਧੇਰਾ ਹੋ ਚੁੱਕਾ ਬਾਹਰ ਸਾਰਾ। ਤੇ ਥੋੜਾ ਮੋਟਾ ਪ੍ਰਬੰਧ ਕੀਤਾ ਲਾਈਟ ਦਾ ਵੀਡੀਓ ਵਾਸਤੇ, ਇੱਕ ਇੱਥੇ ਲਾਈ ਹੈ, ਇੱਕ ਆਹ ਜਿਹੜਾ ਮੋਬਾਈਲ ਚੱਲ ਰਿਹਾ ਇਹਦੀ ਲਾਈਟ ਨਾਲ ਥੋੜਾ ਮੋਟਾ ਆਪਣਾ ਰੋਸ਼ਨੀ ਮਿਲ ਰਹੀ ਆ। ਤੇ ਆਹ ਆਪਣਾ ਸਲੀਪਿੰਗ ਬੈਗ ਹੈ, ਇਹ ਸਲੀਪਿੰਗ ਬੈਗ ਕਰਾਂਗੇ ਸਿੱਧਾ ਤੇ ਇਹਦੇ ਵਿੱਚ ਹੋਵਾਂਗੇ ਆਪਾਂ ਲਮਲੇਟ। ਤੇ ਟਰੈਕ ਅਪ ਇੰਡੀਆ ਜਿਹੜਾ ਹੈਗੀ ਕੰਪਨੀ ਆ, ਉਹਦੇ ਥਰੂ ਆਪਾਂ ਇੱਕ ਇਹ ਟਰੈਕ ਕਰਨ ਲੱਗੇ ਆ। ਤੇ ਠੀਕ ਆ, ਉਹਨਾਂ ਵੱਲੋਂ ਹੀ ਸਾਰਾ ਖਾਣਾ ਪਾਣਾ ਤੁਹਾਨੂੰ ਪਹਿਲਾਂ ਹੀ ਦੱਸੇ ਦੇ ਰਹੇ ਆ ਤੇ ਜਿਹੜਾ ਪੈਕੇਜ ਆ ਉਹਨਾਂ ਨੇ ਵਿੱਚ ਐਡਜਸਟਮੈਂਟ ਕੀਤੀ ਆ। ਪੈਕੇਜ ਜਿਹੜਾ ਹੈਗਾ ਇੱਕ ਪਿਆ ਆਪਾਂ ਨੂੰ 10,000 ਦਾ ਤੇ 5 ਦਿਨ ਦਾ ਜਾਂ 6 ਦਿਨ ਦਾ ਟਰੈਕ ਹੋਊਗਾ ਇਹ। ਰਿਸ਼ੀਕੇਸ਼ ਤੋਂ ਰਿਸ਼ੀਕੇਸ਼ ਤੱਕ ਪਿਕਅਪ ਤੇ ਡਰੋਪ ਪੁਆਇੰਟ ਤੱਕ ਲੈ ਕੇ ਜਾਣਗੇ ਇਹ, ਜਿੱਥੋਂ ਚੱਕਿਆ ਉੱਥੇ ਹੀ ਛੱਡ ਦੇਣਗੇ। ਤੇ ਅੱਜ ਆਪਣਾ ਜਿਹੜਾ ਸੀ ਬੇਸ ਕੈਂਪ gulling top, ਤੇ gulling top ਤੇ ਆਪਾਂ ਇਸ ਟਾਈਮ ਬੈਠੇ ਆ 2700 ਮੀਟਰ ਦੀ ਹਾਈਟ ਤੇ, ਤੇ ਕੱਲ ਆਪਾਂ ਜਾਣਾ ਖੁਲਾਰਾ। ਤੇ ਅੱਜ ਦੀ ਵੀਡੀਓ ਇੱਥੋਂ ਤੱਕ ਹੈ। ਜੇਕਰ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਵੇਂ ਸਫ਼ਰ ਨਾਲ। ਅੱਜ ਲਈ ਬਾਏ।